ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਹੁਤ ਹੀ ਵਧੀਆ ਸੂਟ ਲੈ ਕੇ ਆਏ ਐਂਡ ਰੀਸਟਾਕ ਹੋਏ ਨੇ ਇਹ ਬਹੁਤ ਹੀ ਜ਼ਿਆਦਾ ਡਿਮਾਂਡ ਦੇ ਉੱਤੇ, ਬਹੁਤ ਜ਼ਿਆਦਾ ਹੈਵੀ ਡਿਮਾਂਡ ਦੇ ਉੱਪਰ ਇਹ ਸੂਟ ਦੁਬਾਰਾ ਬਣੇ ਨੇ ਜੀ, patch work ਵਾਲੇ, ਜੋ ਕਿ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਹੈਗੇ ਨੇ। ਕਾਟਨ ਦੇ ਸੂਟਸ ਨੇ, ਤੁਸੀਂ ਦੇਖ ਸਕਦੇ ਹੋ patch work ਕੀਤਾ ਹੋਇਆ, ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਆ, ਬਾਟਮ ਦੇ ਉੱਤੇ ਵੀ ਐਮਬ੍ਰੋਇਡਰੀ ਹੈਗੀ ਆ। ਬਹੁਤ ਹੀ ਸੋਹਣਾ ਪਿਓਰ ਕਾਟਨ ਦੇ ਸ਼ਰਟ ਐਂਡ ਬਾਟਮ ਰਹਿਣ ਵਾਲੀ ਹੈਗੀ ਹੈ, ਨਾਲ ਮਸਲੀਨ ਕਾਟਨ ਦਾ ਦੁਪੱਟਾ ਹੈਗਾ। ਬਹੁਤ ਹੀ ਸੋਹਣਾ ਦੁਪੱਟੇ ਨੂੰ ਲੇਸਿਸ ਲੱਗੇ ਹੋਏ ਨੇ, ਦੁਪੱਟੇ ਤੇ ਵੀ patch work ਕੀਤਾ ਹੋਇਆ ਹੈਗਾ। ਸ਼ਰਟ ਨਾਲ ਦਾ ਪੈਚ ਲਗਾ ਕੇ ਦੁਪੱਟੇ ਨੂੰ ਲੇਸਿਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਬਹੁਤ ਹੀ ਪਿਆਰੇ ਜਿਹੇ ਸ਼ੇਡਸ ਆ, ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਹੀ ਸੋਹਣਾ ਬਾਟਮ ਨਾਲ ਦਾ ਫੈਬਰਿਕ ਲਗਾ ਕੇ, ਪੈਚ ਲਗਾ ਕੇ ਉਸ ਦੇ ਉੱਪਰ ਐਮਬ੍ਰੋਇਡਰੀ ਕੀਤੀ ਗਈ ਹੈਗੀ ਹੈ and dupatta we as it he ready ਕੀਤਾ ਗਿਆ ਹੈਗਾ। ਉਸ ਦੇ ਉੱਪਰ ਵੀ ਮਤਲਬ ਸ਼ਰਟ ਨਾਲ ਦੀ ਜੋ ਪੈਚ ਲਗਾ ਕੇ ਫਿਰ ਉਸ ਨੂੰ ਲੇਸਿਸ ਲਗਵਾ ਕੇ ਰੈਡੀ ਕੀਤਾ ਗਿਆ। ਬਹੁਤ ਹੀ ਪਿਆਰੇ ਕਲਰ ਆ, ਦੇਖੋ ਜੀ, ਬਹੁਤ ਹੀ ਸੋਹਣਾ ਮੈਜੈਂਟਾ ਕਲਰ ਦੇ ਵਿੱਚ ਹੈਗਾ। ਨੈਕਸਟ ਹੈਗਾ ਪਿੰਕ ਸ਼ੇਡ, ਬਹੁਤ ਹੀ ਪਿਆਰਾ ਪਿੰਕ ਸ਼ੇਡ ਹੈਗਾ। ਇਹ ਥੋੜਾ ਲਾਈਟ ਡਾਰਕ ਦੇ ਵਿੱਚ ਹੈਗਾ ਜੀ। ਨੈਕਸਟ ਤੁਸੀਂ ਦੇਖੋ, ਇਹ ਗੋਟਾ ਪੱਤੀ ਦਾ work ਹੈ ਨੈਕ ਦੇ ਉੱਪਰ, ਬਹੁਤ ਹੀ ਸੋਹਣਾ work ਕੀਤਾ ਹੋਇਆ ਗੋਟਾ ਪੱਤੀ ਦਾ। ਦੁਪੱਟਾ ਵੀ ਇਸ ਨਾਲ ਵੀ ਮਸਲੀਨ ਦਾ patch work ਲਾ ਕੇ ਲੇਸਿਸ ਲਗਾਈਆਂ ਗਈਆਂ ਹੈਗੀਆਂ ਨੇ। ਸੂਟ ਨੂੰ ਵੀ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੇ ਲੇਸ ਲੱਗੀ ਹੋਈ ਹੈ, ਵੀ ਨੈਕ ਬਣਿਆ ਹੋਇਆ ਹੈ, ਪੈਨਲਸ ਬਣੇ ਹੋਏ ਆ, ਮਤਲਬ ਦੋ। ਤਾਂ ਬਹੁਤ ਸੋਹਣਾ ਕਲਰ ਹੈ ਜੀ। ਫੁੱਲ ਹੈਵੀ ਪਾਰਟੀ ਵੇਅਰ ਵੀ ਕਲੈਕਸ਼ਨ ਆਪਾਂ ਕਹਿ ਸਕਦੇ ਹੈਗੇ ਹਾਂ। ਗਰਮੀਆਂ ਦੇ ਲਈ ਬੈਸਟ ਆਪਸ਼ਨ ਹੈਗਾ। ਤੁਸੀਂ ਪਾਰਟੀ ਓਕੇਸ਼ਨ ਕਿਤੇ ਵੀ ਵੇਅਰ ਕਰ ਸਕਦੇ ਹੋ। ਸਾਵਣ ਦਾ ਮਹੀਨਾ ਚੱਲ ਰਿਹਾ, ਰੱਖੜੀ ਤੇ ਵੀ ਤੁਸੀਂ ਕਿਸੇ ਨੂੰ ਗਿਫਟ ਕਰਨਾ ਹੈ ਕਰ ਸਕਦੇ ਹੋ। ਲਾਈਟ weight ਦੇ ਵਿੱਚ ਇਹ ਤੁਹਾਨੂੰ ਹੈਵੀ ਕਲੈਕਸ਼ਨ ਮਿਲ ਰਹੀ ਹੈਗੀ ਹੈ। ਬਹੁਤ ਹੀ ਪਿਆਰੇ ਕਲਰ, ਦੇਖੋ ਕਿੰਨਾ ਸੋਹਣਾ ਕਲਰ ਹੈ ਇਹ ਵਾਲਾ, ਬਹੁਤ ਹੀ ਪਿਆਰਾ ਜਿਹਾ ਲਾਈਟ ਸ਼ੇਡ ਗਰਮੀ ਵਾਲਾ। ਨੈਕਸਟ ਦੇਖੋ, ਇਹ ਵਾਲਾ ਕਲਰ ਤਾਂ ਹਮੇਸ਼ਾ ਟ੍ਰੈਂਡ ਦੇ ਵਿੱਚ ਹੀ ਰਹਿੰਦਾ, ਯੈਲੋ ਬਲੈਕ। ਇਹ ਦੇਖੋ, ਰੈੱਡ ਐਂਡ ਵਾਈਟ the combination ਬਹੁਤ ਹੀ ਪਿਆਰਾ, ਵਾਈਟ ਟੋਨ ਦੇ ਵਿੱਚ red the combination, light and dark the combination ਹੈ, ਬਹੁਤ ਹੀ ਪਿਆਰਾ ਸੂਟ ਆ। ਦੇਖੋ, ਪਿੰਕ ਐਂਡ ਵਾਈਟ the combination, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ, ਬਹੁਤ ਸੋਹਣਾ ਲੱਗਦੇ ਹੈ ਜੀ। ਤੁਸੀਂ ਇਸ ਨੂੰ ਸੋਹਣੇ ਤਰੀਕੇ ਨਾਲ ਸਟਿਚ ਕਰਵਾਓਗੇ ਤਾਂ ਬਹੁਤ ਹੀ ਪਿਆਰੇ ਲੱਗਦੇ ਆ ਵੀਅਰ ਕੀਤੇ ਹੋਏ। ਫੁੱਲੀ ਬੁਟੀਕ ਸਟਾਈਲ ਸੂਟਸ ਨੇ ਜੀ, ਰੈਡੀ ਕਰਵਾਏ ਨੇ ਸਪੈਸ਼ਲ ਕਸਟਮਰ ਦੀ ਡਿਮਾਂਡਸ ਦੇ ਉੱਪਰ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰ ਸਕਦੇ ਹੈਗੇ ਹੋ। ਇਹ ਕਾਟਨ ਦਾ ਸੂਟ ਹੈਗਾ। ਜਿਹੜੇ ਪਹਿਲਾਂ ਸੂਟ ਤੁਹਾਨੂੰ ਦਿਖਾਏ ਸੀ ਜੀ ਨੌਂ ਸੌ ਦੀ ਰੇਂਜ ਤੱਕ ਹੈਗੇ ਆ, ਠੀਕ ਹੈ ਜੀ। ਇਹ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈ, ਸਾਢੇ ਛੇ ਸੌ ਦਾ ਸੂਟ ਹੈ ਇਹ ਵੀ। ਇਹਦੇ ਨਾਲ ਦੁਪੱਟਾ ਹੈਗਾ ਪਿਓਰ ਦਾ, ਤੁਸੀਂ ਦੇਖ ਰਹੇ ਹੋ, ਉਹਨੂੰ ਵੀ ਲੇਸ ਲੱਗੀ ਹੋਈ ਹੈ ਐਂਡ ਸੂਟ ਆਲ ਓਵਰ ਰਹਿਣ ਵਾਲਾ ਹੈਗਾ। ਇਸ ਵਿੱਚ ਕਲਰਸ ਕਾਫੀ ਮਿਲ ਜਾਣਗੇ। ਇਹ ਸੂਟ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇ, ਰੀਸਟੋਕ ਹੋ ਕੇ ਆਏ ਨੇ। ਇਹ ਵਾਲੇ ਵੀ ਨਵੇਂ ਸ਼ੇਡ ਆਏ ਨੇ ਇਹਨਾਂ ਦੇ ਵਿੱਚ। ਤੁਸੀਂ ਦੇਖੋ ਕਿੰਨਾ ਪਿਆਰਾ ਆਲ ਓਵਰ ਫੈਬਰਿਕ ਹੈ। ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਸਲਵਾਰ ਸੂਟ ਬਣਾ ਸਕਦੇ ਹੈਗੇ ਹੋ, ਲੌਂਗ ਗਾਊਨ ਵੀ ਬਣਾ ਸਕਦੇ ਹੋ ਲੌਂਗ, ਕਿਉਂਕਿ ਇਹ ਜਿਹੜਾ ਫੈਬਰਿਕ ਆ ਆਲ ਓਵਰ ਹੈ। ਵੈਸੇ ਤਾਂ ਇਹ Punjabi suit ਬਣਿਆ ਬਹੁਤ ਹੀ ਪਿਆਰਾ ਲੱਗੇਗਾ। ਕਲਰਸ ਦੇਖੋ ਕਿੰਨੇ ਪਿਆਰੇ ਪਿਆਰੇ ਇਸ ਵਿੱਚ, ਬਹੁਤ ਹੀ ਪਿਆਰੇ ਜਿਹੇ ਸ਼ੇਡਸ ਹੈ। ਲਾਈਟ ਪਿੰਕ ਲਵੈਂਡਰ ਸ਼ੇਡ ਹੈ, ਲਾਈਟ ਲਵੈਂਡਰ ਸ਼ੇਡ ਐਂਡ ਇੱਕ ਲਾਈਟ ਗ੍ਰੇ ਗ੍ਰੇ ਟੋਨ ਦੇ ਵਿੱਚ ਬਹੁਤ ਸੋਹਣਾ ਸੂਟ ਹੈਗਾ। ਹਰ ਏਜ ਦੀ ਲੇਡੀਜ਼ ਲਈ ਆਪਣੇ ਕੋਲ ਸੂਟਸ ਹੈਗੇ, ਡਾਰਕ ਵੀ ਹੈ, ਲਾਈਟ ਵੀ। ਅਗਰ ਤੁਸੀਂ ਲਾਈਟ ਪਸੰਦ ਕਰਦੇ ਹੋ, ਲਾਈਟ ਲੈ ਸਕਦੇ ਹੋ, ਡਾਰਕ ਪਸੰਦ ਕਰਦੇ ਹੋ ਤਾਂ ਡਾਰਕ ਲੈ ਸਕਦੇ ਹੋ। ਇਹ ਵੀ ਕਾਟਨ ਦਾ ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਪਿਆਰਾ ਚਿਕਨਕਾਰੀ ਦਾ work ਕੀਤਾ ਹੋਇਆ ਘੇਰੇ ਦੇ ਉੱਪਰ, ਨਾਲ ਬਾਟਮ ਹੈ, ਨਾਲ ਦੁਪੱਟਾ ਹੈਗਾ। ਬਹੁਤ ਹੀ ਪਿਆਰਾ ਜਿਹਾ ਸੂਟ, ਬਹੁਤ ਹੀ ਸੋਹਣੇ ਕਲਰਸ ਇਹਦੇ ਵਿੱਚ ਵੀ। ਦੇਖੋ ਕਿੰਨੇ ਪਿਆਰਾ ਕਲਰ ਹੈ, ਬਹੁਤ ਹੀ ਸੋਹਣੇ ਨੇ। ਇਹਦੇ ਵਿੱਚ ਕਲਰ ਆਪਸ਼ਨਸ ਤੁਹਾਨੂੰ ਤਿੰਨ ਤੋਂ ਚਾਰ ਮਿਲ ਗਈਆਂ ਸੀ। ਨੈਕਸਟ ਹੈਗਾ, ਇਹ ਵੀ ਪਲੇਨ ਸ਼ਰਟ ਹੈ, ਨਾਲ ਬਾਟਮ ਤੇ work ਰਹਿਣ ਵਾਲਾ ਹੈਗਾ। ਇਹ ਸਾਰੇ ਹੀ ਸੂਟਸ ਜੋ ਤੁਸੀਂ ਦੇਖ ਰਹੇ ਹੋ ਨੌਂ ਸੌ ਤੋਂ ਨੀਚੇ ਨੀਚੇ ਦੇ ਨੇ। ਇਹ ਹੈਗਾ ਸੱਤ ਸੌ ਦਾ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਲੈਣਾ, ਜਲਦੀ ਲੈ ਲਓ, ਕਿਉਂਕਿ ਸਟਾਕ ਲਿਮਟਿਡ ਜਾਂ ਆਰਡਰਸ ਬਹੁਤ ਜ਼ਿਆਦਾ ਨੇ, ਕਿਉਂਕਿ ਮੈਂ ਵੀਡੀਓ ਲੇਟ ਪਾ ਰਹੀ ਹਾਂ, ਸੂਟਸ ਕੱਲ੍ਹ ਦੇ ਆਏ ਹੋਏ ਨੇ ਇਸ ਕਰਕੇ। ਸੋ ਜਲਦੀ ਆਰਡਰ ਕਰ ਦੇਣਾ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਕਰਨੀ ਪਏਗੀ। Google Pay, Paytm, direct account ਵਿੱਚ ਤੁਸੀਂ ਕਰਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬੈਠ ਕੇ ਆਰਡਰ ਕਰ ਸਕਦੇ ਹੈਗੇ ਹੋ, ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਤੁਸੀਂ ਜੇ ਪਿੰਡ ਵਿੱਚੋਂ ਤਾਂ ਆਪਣੇ ਪੋਸਟ ਆਫਿਸ ਦਾ ਐਡਰੈਸ ਦੇ ਸਕਦੇ ਹੈਗੇ ਹੋ, ਸ਼ਹਿਰ ਦੇ ਵਿੱਚ ਕੋਈ ਵੀ ਕੋਰੀਅਰ ਸਰਵਿਸ ਲਗਾ ਸਕਦੇ ਹੈਗੇ ਹੋ, D T C courier service, track on post India, speed post, ਕਿਸੇ ਵੀ ਸਰਵਿਸ ਰਾਹੀਂ ਤੁਸੀਂ ਆਪਣੇ ਜੋ ਸੂਟ ਹੈ ਮੰਗਵਾ ਸਕਦੇ ਹੈਗੇ ਹੋ ਅਤੇ ਪਿੰਡਾਂ ਦੇ ਵਿੱਚ ਵੀ ਡਾਕਘਰ ਵਿੱਚ ਤੁਹਾਡੇ ਸੂਟ ਪਹੁੰਚਾ ਦਿੱਤੇ ਜਾਣਗੇ। ਸੋ ਜਿਨ੍ਹਾਂ ਨੇ ਵੀ ਔਡਰ ਕਰਨਾ ਹੈ, ਸਕਰੀਨਸ਼ੋਟ ਲੈ ਕੇ ਆਪਣਾ ਪ੍ਰੋਪਰ ਐਡਰੈਸ ਸੈਂਡ ਕਰਕੇ ਔਡਰ ਕਰਵਾ ਸਕਦੇ ਹੋ। Thank you so much video ਦੇਖਣ ਲਈ।